ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ Punjabi ਰੂਪਾਂਤਰੀ ਵਿਆਕਰਨ ਦੇ ਕੁਝ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਸਾਡੇ ਅੱਜ ਦੇ ਰੂਪਾਂਤਰੀ ਵਿਆਕਰਨ ਦੇ ਬਹੁ-ਵਿਕਲਪੀ ਪ੍ਰਸ਼ਨ ਕਿਹੜੇ ਹਨ। ਤੇ ਪਹਿਲਾ ਪ੍ਰਸ਼ਨ ਕਿਹੜਾ ਸੀ? Punjabi ਲੋਕ ਕਹਾਣੀਆਂ ਵਿੱਚ ਸਭ ਤੋਂ ਪ੍ਰਾਚੀਨ ਵੰਨਗੀ ਕਿਹੜੀ ਹੈ? ਜਨੌਰ ਕਹਾਣੀਆਂ। Punjabi ਲੋਕ ਕਹਾਣੀਆਂ ਵਿੱਚ ਸਭ ਤੋਂ ਪ੍ਰਾਚੀਨ ਵੰਨਗੀ ਜਨੌਰ ਕਹਾਣੀਆਂ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? ਸਾਲੂ ਕੀ ਹੁੰਦਾ ਹੈ? ਲਾੜੀ ਦੇ ਸਿਰ ਉੱਤੇ ਲਿਆ ਕੱਪੜਾ। ਬਈ ਦੂਜੇ ਪ੍ਰਸ਼ਨ ਵਿੱਚ ਕੀ ਪੁੱਛਿਆ ਗਿਆ ਸੀ? ਸਾਲੂ ਕੀ ਹੁੰਦਾ ਹੈ? ਲਾੜੀ ਦੇ ਸਿਰ ਉੱਤੇ ਲਿਆ ਗਿਆ ਕੱਪੜਾ। ਸੌਰੀ। ਪੁਰਾਤਨ ਲੋਕ ਵਿਸ਼ਵਾਸਾਂ ਅਨੁਸਾਰ ਫਸਲ ਦੀ ਕਟਾਈ ਆਰੰਭ ਕਰਨੀ ਚਾਹੀਦੀ ਬਈ ਮੰਗਲਵਾਰ ਨੂੰ। ਪੁਰਾਤਨ ਲੋਕ ਵਿਸ਼ਵਾਸਾਂ ਅਨੁਸਾਰ ਫਸਲ ਦੀ ਕਟਾਈ ਆਰੰਭ ਕਰਨੀ ਚਾਹੀਦੀ ਕਦੋਂ? ਮੰਗਲਵਾਰ ਨੂੰ। ਬਈ ਪੁਰਾਤਨ ਲੋਕ ਵਿਸ਼ਵਾਸਾਂ ਅਨੁਸਾਰ ਫਸਲ ਦੀ ਕਟਾਈ ਕਦੋਂ ਕਰਨੀ ਚਾਹੀਦੀ? ਮੰਗਲਵਾਰ ਨੂੰ। ਚੌਥਾ ਪ੍ਰਸ਼ਨ ਕਿਹੜਾ ਸੀ? ਸੰਮੀ ਅਤੇ ਝੂਮਰ, ਸੰਮੀ ਤੇ ਝੂਮਰ ਨਾਚ ਦਾ ਸੰਬੰਧ ਕਿਸ ਇਲਾਕੇ ਦੇ ਨਾਲ ਹੈ? ਸੰਮੀ ਅਤੇ ਝੂਮਰ ਦਾ ਸੰਬੰਧ ਕਿਸ ਇਲਾਕੇ ਨਾਲ ਹੈ? ਸੰਦਰਬਾਰ ਦੇ। ਕਿਹੜੇ? ਸੰਦਰਬਾਰ ਦੇ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਕਿਹੜੇ ਕਿਹੜੇ ਕਾਵਿ ਰੂਪ ਵਰਣਮਾਲਾ ਅੱਖਰਾਂ ਤੇ ਆਧਾਰਿਤ ਹਨ? ਕਿਹੜੇ ਕਿਹੜੇ ਕਾਵਿ ਰੂਪ ਵਰਣਮਾਲਾ ਅੱਖਰਾਂ ਤੇ ਆਧਾਰਿਤ ਹਨ? ਸੀਹਰਫੀ, 52 ਅੱਖਰੀ, ਪੱਟੀ ਤੇ 35 ਅੱਖਰੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਪ੍ਰਸਿੱਧ ਕਹਾਣੀ ਟੋਬਾ ਟੇਕ ਸਿੰਘ ਦੀ ਰਚਨਾ ਹੈ। ਪ੍ਰਸਿੱਧ ਕਹਾਣੀ ਟੋਬਾ ਟੇਕ ਸਿੰਘ ਦੀ ਰਚਨਾ ਹੈ ਸਾਦਤ ਹਸਨ ਮੰਟੋ ਦੀ। ਕਿਹੜੀ? ਇੱਕ ਵਾਰ ਹੋਰ ਦੱਸਦਾ ਸੀ, ਪ੍ਰਸਿੱਧ ਕਹਾਣੀ ਟੋਬਾ ਟੇਕ ਸਿੰਘ ਦੀ ਰਚਨਾ ਹੈ ਸਾਦਤ ਹਸਨ ਮੰਟੋ ਦੀ। ਕਿਹੜੀ? ਸਾਦਤ ਹਸਨ ਮੰਟੋ ਦੀ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਮੇਰਾ ਦਾਗਿਸਤਾਨ ਪੁਸਤਕ ਦਾ ਕਰਤਾ ਕੌਣ ਹੈ? ਰਸੂਲ ਰਮਜ਼ਾਤੋਵ। ਰਸੂਲ ਰਮਜ਼ਾਤੋਵ। ਮੇਰਾ ਦਾਗਿਸਤਾਨ ਪੁਸਤਕ ਦਾ ਕਰਤਾ ਕੌਣ ਸੀ? ਰਸੂਲ ਰਮਜ਼ਾਤੋਵ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਅੱਠਵਾਂ ਪ੍ਰਸ਼ਨ, ਮੇਰਾ ਦਾਗਿਸਤਾਨ ਪੁਸਤਕ ਦਾ Punjabi ਵਿੱਚ ਅਨੁਵਾਦ ਕਿਸ ਨੇ ਕੀਤਾ? ਮੇਰਾ ਦਾਗਿਸਤਾਨ ਪੁਸਤਕ ਦਾ Punjabi ਵਿੱਚ ਅਨੁਵਾਦ ਡਾਕਟਰ ਗੁਰਬਖਸ਼ ਸਿੰਘ ਫਰੈਂਕ ਨੇ ਕੀਤਾ। ਕਿਹਨੂੰ? ਡਾਕਟਰ ਗੁਰਬਖਸ਼ ਸਿੰਘ ਫਰੈਂਕ ਨੇ। ਨੌਵਾਂ ਪ੍ਰਸ਼ਨ ਕਿਹੜਾ ਸੀ? Punjabi ਸਾਹਿਤ ਦਾ ਬਾਬਾ ਬੋਹੜ ਕੌਣ ਹੈ? Punjabi ਸਾਹਿਤ ਦਾ ਬਾਬਾ ਬੋਹੜ ਸੰਤ ਸਿੰਘ ਸੋਖੇ ਹੈ।
10ਵਾਂ ਪ੍ਰਸ਼ਨ ਕਿਹੜਾ ਸੀ? ਢਾਡੀ ਅਬਦੁੱਲਾ ਤੇ ਨੱਥੂਮਲ, ਢਾਡੀ ਅਬਦੁੱਲਾ ਤੇ ਨੱਥੂਮਲ ਕਿਸ ਗੁਰੂ ਸਾਹਿਬ ਦੇ ਦਰਬਾਰ ਵਿੱਚ ਵਾਰਾਂ ਗਾਇਆ ਕਰਦੇ ਹਨ? ਢਾਡੀ ਅਬਦੁੱਲਾ ਤੇ ਨੱਥੂਮਲ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਵਾਰਾਂ ਗਾਇਆ ਕਰਦੇ ਹਨ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਦੀਵਾ ਬੱਲੇ ਸਾਰੀ ਰਾਤ ਕਿਸ ਦੀ ਰਚਨਾ ਹੈ? ਦਵਿੰਦਰ ਸਤਿਆਰਥੀ ਦੀ। ਦੀਵਾ ਬੱਲੇ ਸਾਰੀ ਰਾਤ, ਦੀਵਾ ਬੱਲੇ ਸਾਰੀ ਰਾਤ ਦਵਿੰਦਰ ਸਤਿਆਰਥੀ ਦੀ ਰਚਨਾ ਹੈ। ਤੇ ਇਸ ਤੇ ਪਹਿਲੇ ਵਾਲਾ ਪ੍ਰਸ਼ਨ ਕਿਹੜਾ ਸੀ? ਢਾਡੀ, ਕਿਹੜਾ ਵੀ? ਢਾਡੀ ਅਬਦੁੱਲਾ, ਢਾਡੀ ਅਬਦੁੱਲਾ ਤੇ ਨੱਥੂਮਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਵਿੱਚ ਵਾਰਾਂ ਗਾਇਆ ਕਰਦੇ ਹਨ। ਤੇ ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? Punjabi ਕਾਵਿ ਦਾ ਪਿਤਾਮਾ ਕੌਣ ਹੈ? ਬਾਬਾ ਸ਼ੇਖ ਫਰੀਦ ਜੀ। Punjabi ਕਾਵਿ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਸੀ? ਬਾਬਾ ਸ਼ੇਖ ਫਰੀਦ ਜੀ ਨੂੰ ਕਿਹਾ ਜਾਂਦਾ ਸੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? Punjabi ਨਾਵਲ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ ਸੀ? ਨਾਨਕ ਸਿੰਘ ਨੂੰ। ਕਿਸ ਨੂੰ? ਨਾਨਕ ਸਿੰਘ ਨੂੰ। Punjabi ਨਾਵਲ ਦਾ ਪਿਤਾਮਾ ਨਾਨਕ ਸਿੰਘ ਨੂੰ ਕਿਹਾ ਜਾਂਦਾ ਸੀ। ਤੇ ਅਖੀਰ ਵਾਲਾ ਪ੍ਰਸ਼ਨ ਕਿਹੜਾ ਸੀ? Punjabi ਪਹਿਰਾਵੇ ਦੇ ਵਿੱਚ ਪੱਗ, ਸਲਵਾਰ, ਕਮੀਜ਼ ਕਿਸ ਦੇ ਪ੍ਰਭਾਵ ਦੇ ਕਾਰਨ ਆਏ? ਇਸਲਾਮੀ ਪ੍ਰਭਾਵ ਦੇ ਕਾਰਨ। ਕੀ ਬਈ? Punjabi ਪਹਿਰਾਵੇ ਦੇ ਵਿੱਚ ਪੱਗ, ਸਲਵਾਰ ਤੇ ਕਮੀਜ਼ ਕਿਸ ਦੇ ਪ੍ਰਭਾਵ ਆਏ? ਇਸਲਾਮੀ ਪ੍ਰਭਾਵ ਦੇ ਕਾਰਨ ਆਏ। ਕੀ ਬਈ? ਇਸਲਾਮੀ ਪ੍ਰਭਾਵ ਦੇ ਕਾਰਨ ਆਏ। ਵਿਦਿਆਰਥੀਓ, ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।